ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ। ਪੰਜਾਬ ਦਾ ਮੌਸਮ ਅੱਜ ਕਿਵੇਂ ਦਾ ਰਹਿ ਸਕਦਾ ਹੈ, ਅੱਜ ਮੀਂਹ ਦੇ ਆਸਾਰ ਕਿੰਨੇ ਕਿੰਨੇ, ਮੌਸਮ ਦੀ ਕੀ ਸਥਿਤੀ ਰਹੇਗੀ ਅੱਜ ਦਿਨ ਭਰ ਪੰਜਾਬ ਦੇ ਵਿੱਚ, ਇਹ ਸਾਰੀਆਂ ਤੁਹਾਨੂੰ ਜਾਣਕਾਰੀਆਂ ਇਸ ਵੀਡੀਓ ਦੇ ਵਿੱਚ ਦਿਆਂਗੇ। ਤਾਜ਼ਾ ਸੈਟਲਾਈਟ ਤਸਵੀਰਾਂ, ਲਾਈਵ ਸੈਟਲਾਈਟ ਤਸਵੀਰਾਂ ਇਸ ਲਈ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਤੇ ਤੁਹਾਡੀ ਸਕਰੀਨ ਤੇ ਨੇ ਜੀ। ਲਗਭਗ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਇਸ ਵੇਲੇ ਮੌਸਮ ਆ ਜਿਹੜਾ ਬਿਲਕੁਲ ਸਾਫ਼ ਬਣਿਆ ਹੋਇਆ। ਸੋ ਅੱਜ ਦਿਨ ਭਰ ਮੌਸਮ ਹੈ ਜਿਹੜਾ ਉਹ ਸਾਫ਼ ਹੀ ਰਹਿਣ ਦੇ ਆਸਾਰ ਨੇ। ਵੱਡੇ ਪੱਧਰ 'ਤੇ ਕੋਈ ਤਬਦੀਲੀ ਮੌਸਮ ਦੇ ਵਿੱਚ ਅੱਜ ਸੰਭਵ ਨਹੀਂ ਲੱਗ ਰਹੀ ਅਤੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਮੌਸਮ ਸਾਫ਼ ਹੀ ਰਹੇਗਾ। ਅਤੇ ਜੇਕਰ ਆਪਾਂ ਪੱਛਮੀ ਜ਼ਿਲ੍ਹਿਆਂ ਤੋਂ ਲੈ ਕੇ ਪੂਰਬੀ ਜ਼ਿਲ੍ਹਿਆਂ ਦੀ ਗੱਲ ਕਰਦੇ ਹਾਂ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ, ਸ਼੍ਰੀ ਅੰਮ੍ਰਿਤਸਰ ਸਾਹਿਬ, ਸੰਗਰੂਰ, ਬਰਨਾਲਾ, ਲੁਧਿਆਣਾ, ਪਟਿਆਲਾ, ਸਾਰੇ ਖੇਤਰਾਂ ਦੇ ਵਿੱਚ ਮੌਸਮ ਦੇ ਸਾਫ਼ ਰਹਿਣ ਦੇ ਆਸਾਰ ਨੇ। ਗਰਮ ਅਤੇ ਖੁਸ਼ਕ ਹਵਾਵਾਂ ਜਿਹੜੀਆਂ ਨੇ ਇੱਧਰੋਂ ਆਉਂਦੀਆਂ ਏਸ਼ੀਆ ਦੇ ਪੱਛਮੀ ਮੁਲਕਾਂ 'ਚੋਂ, ਯਾਨੀ ਕਿ ਅਰਬ ਸਾਗਰ ਵੱਲੋਂ ਆਉਂਦੀਆਂ ਜਿਹੜੀਆਂ ਹਵਾਵਾਂ ਨੇ, ਉਹ ਗਰਮ ਅਤੇ ਖੁਸ਼ਕ ਹਵਾਵਾਂ ਜਿਹੜੀਆਂ ਚੱਲਦੀਆਂ ਰਹਿਣਗੀਆਂ, ਰੇਗਿਸਤਾਨ ਵਾਲੇ ਪਾਸਿਓਂ ਆਉਂਦੀਆਂ, ਜਿਹਦੇ ਨਾਲ ਹੁੰਮਸ ਹੈ ਜਿਹੜੀ ਉਹ ਐਸੇ ਉਸੇ ਤਰ੍ਹਾਂ ਬਰਕਰਾਰ ਰਹਿਣ ਦੀ ਉਮੀਦ ਹੈ। ਪਿਛਲੇ ਚੌਵੀ ਘੰਟਿਆਂ ਦੇ ਜੇਕਰ ਅੰਕੜੇ ਚੱਕਦੇ ਹਾਂ ਜੀ ਅਤੇ ਮੈਕਸੀਮਮ ਟੈਂਪਰੇਚਰ ਦੇਖਦੇ ਹਾਂ ਤੇ ਸੈਂਤੀ ਡਿਗਰੀ ਦੇ ਆਸ-ਪਾਸ ਜਿਹੜਾ ਜਾਂ ਸਮਰਾਲਾ ਹਲਕਾ ਲੁਧਿਆਣੇ ਦਾ ਸਭ ਤੋਂ ਗਰਮ ਖੇਤਰ ਰਿਹਾ ਅਤੇ ਸੈਂਤੀ ਅਠੱਤੀ ਦੇ ਆਸ-ਪਾਸ ਟੈਂਪਰੇਚਰ ਹੈ, ਛੱਤੀ ਸੈਂਤੀ ਦੇ ਆਸ-ਪਾਸ ਚੱਲਦੇ ਹੋਏ ਨੇ ਮੈਕਸੀਮਮ ਪੰਜਾਬ ਦੇ ਵਿੱਚ। ਅਤੇ ਉੱਥੇ ਹੀ ਛੱਤੀ ਦਸ਼ਮਲਵ ਨੌ ਡਿਗਰੀ ਦੇ ਨਾਲ ਪਲਵਲ ਖੇਤਰ ਸਭ ਤੋਂ ਗਰਮ ਰਿਹਾ ਹਰਿਆਣੇ ਦੇ ਵਿੱਚ। ਸੋ ਉੱਥੇ ਵੀ ਛੱਤੀ ਸੈਂਤੀ ਦੇ ਆਸ-ਪਾਸ ਟੈਂਪਰੇਚਰ ਮੈਕਸੀਮਮ ਚੱਲਦੇ ਹੋਏ ਨੇ। ਟੈਂਪਰੇਚਰ ਚੜ੍ਹੇ ਹੋਏ ਨੇ ਕਿਉਂਕਿ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਟੈਂਪਰੇਚਰ ਦੇ ਵਿੱਚ ਕੋਈ ਉਛਾਲ ਜ਼ਰੂਰ ਆਇਆ, ਕਿਉਂਕਿ ਮੌਸਮ ਸਾਫ਼ ਹੈ ਅਤੇ ਗਰਮ ਅਤੇ ਖੁਸ਼ਕ ਹੋਣ ਦੇ ਨਾਲ ਜਿਹੜਾ ਮੌਸਮ ਟੈਂਪਰੇਚਰ ਦੇ ਵਿੱਚ ਉਛਾਲ ਆਇਆ। ਇੱਕ ਨਜ਼ਰ ਜਾਂਦੇ ਜਾਂਦੇ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਅੱਜ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ। ਤੇਈ ਸਤੰਬਰ ਦਾ ਅੱਜ ਦਿਨ ਹੈ ਅਤੇ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਰਹਿਣ ਦੀ ਉਮੀਦ ਹੈ। ਤੇਈ ਦੀ ਗੱਲ ਕਰੀਏ, ਚੌਵੀ ਦੀ ਗੱਲ ਕਰੀਏ, ਪੱਚੀ ਦੀ ਗੱਲ ਕਰੀਏ ਤਾਂ ਮੌਸਮ ਸਾਫ਼ ਹੈ ਅਤੇ ਆਉਂਦੇ ਦਿਨਾਂ ਦੇ ਵਿੱਚ ਵੀ ਸਾਫ਼ ਰਹਿਣ ਦੇ ਆਸਾਰ ਨੇ। ਸੋ ਅੱਜ ਕਿਤੇ ਵੀ ਕੋਈ ਵੱਡੇ ਪੱਧਰ 'ਤੇ ਮੀਂਹ ਦੀ ਉਮੀਦ ਨਹੀਂ ਹੈ ਪੰਜਾਬ ਦੇ ਵਿੱਚ। ਮੱਧ ਭਾਰਤ ਦੇ ਸੂਬਿਆਂ ਦੇ ਵਿੱਚ ਮੀਂਹ ਜ਼ਰੂਰ ਜਾਰੀ ਨੇ, ਜਿਨ੍ਹਾਂ ਦੇ ਵਿੱਚ ਮੱਧ ਪ੍ਰਦੇਸ਼ ਹੋ ਗਿਆ, ਬਿਹਾਰ, ਝਾਰਖੰਡ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਾਰੀ ਨੇ। ਧੰਨਵਾਦ ਜੀ, ਸ਼ੁਕਰੀਆ।